ਸੋਸ਼ਲ ਮੀਡੀਆ ਤੇ ਜੋ ਚੀਜ਼ ਚੱਲ ਰਹੀ ਹੈ, ਅਸਲ ਵਿੱਚ ਉਹ ਸਿੱਖ ਨਹੀਂ ਹੈ।
ਹੂੰ।
ਉਸ ਨੇ ਕੁਝ ਚੰਦ ਰੁਪਈਆਂ ਦੀ ਲਾਲਚ ਵਿੱਚ ਪਹਿਲਾਂ ਵੀ ਧਰਮ ਪਰਿਵਰਤਨ ਕਰ ਚੁੱਕਿਆ ਆ।
ਧਰਮ ਪਰਿਵਰਤਨ ਕਰ ਚੁੱਕਿਆ ਪਹਿਲਾਂ?
ਬਿਲਕੁਲ ਧਰਮ ਪਰਿਵਰਤਨ ਕਰ ਚੁੱਕਾ ਆ। ਔਰ ਦੁਬਾਰਾ ਜਦੋਂ ਇਹ ਕੋਈ ਉਹਨੂੰ ਨੌਕਰੀ ਨਹੀਂ ਮਿਲਦੀ ਸੀਗੀ, ਕਿਸੇ ਸਿੱਖ ਸੰਸਥਾ ਵਿੱਚ ਨੌਕਰੀ ਲੈਣ ਵਾਸਤੇ ਉਹਨੇ ਆਪਣਾ ਦਾੜਾ ਰੱਖਿਆ।
ਹੂੰ।
ਭੇਸ ਦੇ ਵਿੱਚ ਇੱਕ ਦਰਿੰਦਾ।
ਸਿੱਖੀ ਦੇ ਭੇਸ਼ ਵਿੱਚ ਜੀ ਉਹਨੇ ਪਹਿਲਾਂ ਹੀ ਭੇਸ਼ ਧਾਰਨ ਕੀਤਾ ਹੋਇਆ ਸੀਗਾ, ਦਰਿੰਦਾ ਬਣ ਕੇ ਸਮਾਜ ਵਿੱਚ ਘੁੰਮ ਰਿਹਾ ਸੀਗਾ। ਬੱਚਿਆਂ ਨੂੰ, ਚਾਲੀ ਪੰਜਾਹ ਬੱਚਿਆਂ ਨੂੰ ਰੋਜ਼ ਘਰ ਛੱਡਦਾ ਸੀ, ਘਰੋਂ ਸਕੂਲ ਛੱਡਦਾ ਸੀ। ਕੀ ਉਹਦੀ ਮਾਨਸਿਕਤਾ ਹੋਏਗੀ?
ਮਤਲਬ
ਤੁਸੀਂ ਦੇਖਿਆ ਹੋਣਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਠੂਆ ਦੇ ਵਿੱਚ ਛੇ ਬ੍ਰਾਹਮਣਾਂ ਨੇ ਮੰਦਿਰ ਦੇ ਵਿੱਚ ਇੱਕ ਲੜਕੀ ਨੂੰ ਛੇ ਦਿਨ ਰੇਪ ਕੀਤਾ, ਫਿਰ ਉਹਦਾ ਕਤਲ ਕਰ ਦਿੱਤਾ, ਜਿਨ੍ਹਾਂ ਤੇ ਕਾਰਵਾਈ ਵੀ ਕੋਈ ਨਹੀਂ ਹੋਈ।
ਹੂੰ।
ਤੁਸੀਂ ਉਹਨੂੰ ਬ੍ਰਾਹਮਣ ਕਹਿੰਦੇ ਹੋ? ਸਾਡੀ ਸਿੱਖੀ, ਸਾਡੀ ਗੁਰਬਾਣੀ ਇਹ ਕਹਿੰਦੀ, ਸੋ ਬ੍ਰਾਹਮਣ ਜੋ ਬ੍ਰਹਮ ਬਿੰਦੇ, ਜਿਹਦੇ ਚ ਬ੍ਰਹਮ ਵਸਿਆ, ਜਿਹਦੇ ਚ ਪਰਮਾਤਮਾ ਵਸਿਆ।
ਨਹੀਂ। ਹੂੰ। ਹੂੰ।
ਤੇ ਸਿੱਖੀ ਤਾਂ ਇੱਕ ਸਿੱਖੀ ਦਾ ਸਿਧਾਂਤ ਹੈ, ਜੋ ਸਿੱਖੀ ਦੇ ਅਸੂਲ ਨੇ, ਉਹ ਤਾਂ ਸਦਾ ਹੀ ਸ਼ਿਸ਼ ਆ। ਸੋਸ਼ਲ ਮੀਡੀਆ ਤੇ ਜੋ ਚੀਜ਼ ਚੱਲ ਰਹੀ ਹੈ, ਅਸਲ ਵਿੱਚ ਉਹ ਸਿੱਖ ਨਹੀਂ ਹੈ।
ਹੂੰ।
ਉਸ ਨੇ ਕੁਝ ਚੰਦ ਰੁਪਈਆਂ ਦੀ ਲਾਲਚ ਵਿੱਚ ਪਹਿਲਾਂ ਵੀ ਧਰਮ ਪਰਿਵਰਤਨ ਕਰ ਚੁੱਕਿਆ ਆ।
ਧਰਮ ਪਰਿਵਰਤਨ ਕਰ ਚੁੱਕਿਆ ਪਹਿਲਾਂ?
ਬਿਲਕੁਲ ਧਰਮ ਪਰਿਵਰਤਨ ਕਰ ਚੁੱਕਾ ਆ। ਔਰ ਦੁਬਾਰਾ ਜਦੋਂ ਇਹ ਕੋਈ ਉਹਨੂੰ ਨੌਕਰੀ ਨਹੀਂ ਮਿਲਦੀ ਸੀਗੀ, ਕਿਸੇ ਸਿੱਖ ਸੰਸਥਾ ਵਿੱਚ ਨੌਕਰੀ ਲੈਣ ਵਾਸਤੇ ਉਹਨੇ ਆਪਣਾ ਦਾੜਾ ਰੱਖਿਆ ਤੇ ਡੋਰੀ ਵਾਲੀ ਛੋਟੀ ਕਿਰਪਾਨ ਪਾ ਲਈ, ਜਿਹੜੀ ਕਿ ਸਿੱਖੀ ਵਿੱਚ ਪ੍ਰਮਾਣਿਤ ਨਹੀਂ ਹੈਗੀ।
ਹੂੰ।
ਤੇ ਅਸੀਂ ਕਹਿੰਦੇ ਹਾਂ ਉਹ ਸਿੱਖ ਨਹੀਂ ਹੈ।
ਹੂੰ।
ਅਸੀਂ ਕਹਿ ਸਕਦੇ ਸਿੱਖੀ ਦੇ ਭੇਸ ਦੇ ਵਿੱਚ ਇੱਕ ਦਰਿੰਦਾ।
ਸਿੱਖੀ ਦੇ ਭੇਸ਼ ਵਿੱਚ ਜੀ ਉਹਨੇ ਪਹਿਲਾਂ ਹੀ ਭੇਸ਼ ਧਾਰਨ ਕੀਤਾ ਹੋਇਆ ਸੀਗਾ, ਦਰਿੰਦਾ ਬਣ ਕੇ ਸਮਾਜ ਵਿੱਚ ਘੁੰਮ ਰਿਹਾ ਸੀਗਾ। ਬੱਚਿਆਂ ਨੂੰ, ਚਾਲੀ ਪੰਜਾਹ ਬੱਚਿਆਂ ਨੂੰ ਰੋਜ਼ ਘਰ ਛੱਡਦਾ ਸੀ, ਘਰੋਂ ਸਕੂਲ ਛੱਡਦਾ ਸੀ। ਕੀ ਉਹਦੀ ਮਾਨਸਿਕਤਾ ਹੋਏਗੀ ਜਿਹੜਾ ਉਹਨੇ ਕੰਮ ਕੀਤਾ?
ਮਤਲਬ ਤੁਹਾਡੇ ਕਹਿਣ ਤੁਹਾਡੇ ਕਹਿਣ ਤੋਂ ਭਾਵ ਹੈ, ਤੁਸੀਂ ਕਹਿ ਰਹੇ ਹੋ ਵੀ ਉਹਨੇ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ ਸੀ?
ਨਹੀਂ, ਅੰਮ੍ਰਿਤਪਾਨ ਨਹੀਂ ਕੀਤਾ ਸੀ ਉਹਨੇ।
ਉਹ ਸਿਰਫ ਦਿਖਾਵਾ ਬਣਾਇਆ।
ਉਹ ਸਿਰਫ ਦਿਖਾਵਾ ਬਣਾਇਆ ਹੋਇਆ ਸੀ। ਕੀ ਪਤਾ ਕਿਸ ਤਰੀਕੇ ਨਾਲ ਉਹਨੂੰ ਸਿੱਖ ਬਣਾ ਕੇ ਕੰਮ ਕਰਵਾਇਆ ਗਿਆ ਸਿੱਖੀ ਨੂੰ ਬਦਨਾਮ ਕਰਨ ਵਾਸਤੇ। ਤੁਸੀਂ ਦੇਖਿਆ ਹੋਣਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਠੂਆ ਦੇ ਵਿੱਚ ਛੇ ਬ੍ਰਾਹਮਣਾਂ ਨੇ ਮੰਦਿਰ ਦੇ ਵਿੱਚ ਇੱਕ ਲੜਕੀ ਨੂੰ ਛੇ ਦਿਨ ਰੇਪ ਕੀਤਾ, ਫਿਰ ਉਹਦਾ ਕਤਲ ਕਰ ਦਿੱਤਾ, ਜਿਨ੍ਹਾਂ ਤੇ ਕਾਰਵਾਈ ਵੀ ਕੋਈ ਨਹੀਂ ਹੋਈ।
ਹੂੰ।
ਤੁਸੀਂ ਉਹਨੂੰ ਬ੍ਰਾਹਮਣ ਕਹਿੰਦੇ ਹੋ? ਸਾਡੀ ਸਿੱਖੀ, ਸਾਡੀ ਗੁਰਬਾਣੀ ਇਹ ਕਹਿੰਦੀ, ਸੋ ਬ੍ਰਾਹਮਣ ਜੋ ਬ੍ਰਹਮ ਬਿੰਦੇ, ਜਿਹਦੇ ਚ ਬ੍ਰਹਮ ਵਸਿਆ, ਜਿਹਦੇ ਚ ਪਰਮਾਤਮਾ ਵਸਿਆ।
ਨਹੀਂ। ਹੂੰ। ਹੂੰ।
ਤੇ ਸਿੱਖੀ ਤਾਂ ਇੱਕ ਸਿੱਖੀ ਦਾ ਸਿਧਾਂਤ ਹੈ, ਜੋ ਸਿੱਖੀ ਦੇ ਅਸੂਲ ਨੇ, ਉਹ ਤਾਂ ਸਦਾ ਹੀ ਸ਼ਿਸ਼ ਆ। ਗੁਰੂ ਦੀ ਮਰਿਆਦਾ 'ਚ ਰਹਿਣ ਵਾਲਾ ਸਿੱਖ ਆ।
ਮਤਲਬ ਉਹਦੇ ਮਤਲਬ ਉਹਦੇ ਕਰਮ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਕਿਸੇ ਧਰਮ ਵਿਸ਼ੇਸ਼ ਜਾਂ ਜਾਤ ਪਾਤ ਵੱਲ।
ਨਾ ਇਹ ਸਿੱਖ ਆ ਤੇ ਨਾ ਉਹ ਬ੍ਰਾਹਮਣ ਨੇ। ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਦਰਿੰਦਿਆਂ ਦਾ। ਹਾਂ, ਉਹਦੇ ਦੋਸ਼ ਨੂੰ ਧਿਆਨ ਦਿਓ। ਉਹਨੂੰ ਅਸੀਂ ਪੁਰਜੋਰ ਮੰਗ ਕਰਦੇ ਹਾਂ ਪ੍ਰਧਾਨ ਮੰਤਰੀ ਦੇ ਚਰਨਾਂ ਵਿੱਚ ਔਰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਐਸਾ ਕਾਨੂੰਨ ਬਣਾਓ ਕਿ ਉਹਨੂੰ ਫਾਂਸੀ ਹੋਵੇ। ਤੁਹਾਨੂੰ ਪਤਾ ਹੈ ਇਦਾਂ ਦੇ ਕੇਸਾਂ ਵਿੱਚ ਇੱਕ ਦੋ ਬੰਦੇ ਨੂੰ ਅੱਜ ਤੱਕ ਫਾਂਸੀ ਹੋਈ ਹੈ, ਬਾਕੀਆਂ ਨੂੰ ਕਿਉਂ ਨਹੀਂ ਹੋਈ? ਜਦੋਂ ਇਦਾਂ ਦੇ ਕੇਸਾਂ ਦੇ ਵਿੱਚ, ਪੋਸਕੋ ਦੇ ਵਿੱਚ ਛੋਟੀ ਉਮਰ ਨਾਲ ਬੱਚਿਆਂ ਨਾਲ ਜਿਹੜੇ ਬਲਾਤਕਾਰ ਕਰਕੇ ਕਤਲ ਕਰਦੇ ਆ, ਜਦੋਂ ਆਮ ਕਰਕੇ ਸਭ ਨੂੰ ਇਸ ਤਰ੍ਹਾਂ ਦੇ ਕੇਸਾਂ ਵਿੱਚ ਫਾਂਸੀ ਹੋਣ ਲੱਗ ਪਈ ਤੇ ਤਾਂ ਲੋਕ ਡਰਨਗੇ, ਜਿਵੇਂ ਅਰਬ ਕੰਟਰੀਆਂ ਦੇ ਵਿੱਚ ਕਾਨੂੰਨ ਆ। ਸੋਸ਼ਲ ਮੀਡੀਆ ਤੇ ਜੋ ਚੀਜ਼ ਚੱਲ ਰਹੀ ਹੈ, ਅਸਲ ਵਿੱਚ ਉਹ ਸਿੱਖ ਨਹੀਂ ਹੈ।
ਹੂੰ।
ਉਸ ਨੇ ਕੁਝ ਚੰਦ ਰੁਪਈਆਂ ਦੀ ਲਾਲਚ ਵਿੱਚ ਪਹਿਲਾਂ ਵੀ ਧਰਮ ਪਰਿਵਰਤਨ ਕਰ ਚੁੱਕਿਆ ਆ।
ਧਰਮ ਪਰਿਵਰਤਨ ਕਰ ਚੁੱਕਿਆ ਪਹਿਲਾਂ?
ਬਿਲਕੁਲ ਧਰਮ ਪਰਿਵਰਤਨ ਕਰ ਚੁੱਕਾ ਆ। ਔਰ ਦੁਬਾਰਾ ਜਦੋਂ ਇਹ ਕੋਈ ਉਹਨੂੰ ਨੌਕਰੀ ਨਹੀਂ ਮਿਲਦੀ ਸੀਗੀ, ਕਿਸੇ ਸਿੱਖ ਸੰਸਥਾ ਵਿੱਚ ਨੌਕਰੀ ਲੈਣ ਵਾਸਤੇ ਉਹਨੇ ਆਪਣਾ ਦਾੜਾ ਰੱਖਿਆ।
ਹੂੰ।
ਭੇਸ ਦੇ ਵਿੱਚ ਇੱਕ ਦਰਿੰਦਾ।
ਸਿੱਖੀ ਦੇ ਭੇਸ਼ ਵਿੱਚ ਜੀ ਉਹਨੇ ਪਹਿਲਾਂ ਹੀ ਭੇਸ਼ ਧਾਰਨ ਕੀਤਾ ਹੋਇਆ ਸੀਗਾ, ਦਰਿੰਦਾ ਬਣ ਕੇ ਸਮਾਜ ਵਿੱਚ ਘੁੰਮ ਰਿਹਾ ਸੀਗਾ। ਬੱਚਿਆਂ ਨੂੰ, ਚਾਲੀ ਪੰਜਾਹ ਬੱਚਿਆਂ ਨੂੰ ਰੋਜ਼ ਘਰ ਛੱਡਦਾ ਸੀ, ਘਰੋਂ ਸਕੂਲ ਛੱਡਦਾ ਸੀ। ਕੀ ਉਹਦੀ ਮਾਨਸਿਕਤਾ ਹੋਏਗੀ?
ਮਤਲਬ
ਤੁਸੀਂ ਦੇਖਿਆ ਹੋਣਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਠੂਆ ਦੇ ਵਿੱਚ ਛੇ ਬ੍ਰਾਹਮਣਾਂ ਨੇ ਮੰਦਿਰ ਦੇ ਵਿੱਚ ਇੱਕ ਲੜਕੀ ਨੂੰ ਛੇ ਦਿਨ ਰੇਪ ਕੀਤਾ, ਫਿਰ ਉਹਦਾ ਕਤਲ ਕਰ ਦਿੱਤਾ, ਜਿਨ੍ਹਾਂ ਤੇ ਕਾਰਵਾਈ ਵੀ ਕੋਈ ਨਹੀਂ ਹੋਈ।
ਹੂੰ।
ਤੁਸੀਂ ਉਹਨੂੰ ਬ੍ਰਾਹਮਣ ਕਹਿੰਦੇ ਹੋ? ਸਾਡੀ ਸਿੱਖੀ, ਸਾਡੀ ਗੁਰਬਾਣੀ ਇਹ ਕਹਿੰਦੀ, ਸੋ ਬ੍ਰਾਹਮਣ ਜੋ ਬ੍ਰਹਮ ਬਿੰਦੇ, ਜਿਹਦੇ ਚ ਬ੍ਰਹਮ ਵਸਿਆ, ਜਿਹਦੇ ਚ ਪਰਮਾਤਮਾ ਵਸਿਆ।
ਨਹੀਂ। ਹੂੰ। ਹੂੰ।
ਤੇ ਸਿੱਖੀ ਤਾਂ ਇੱਕ ਸਿੱਖੀ ਦਾ ਸਿਧਾਂਤ ਹੈ, ਜੋ ਸਿੱਖੀ ਦੇ ਅਸੂਲ ਨੇ, ਉਹ ਤਾਂ ਸਦਾ ਹੀ ਸ਼ਿਸ਼ ਆ। ਸੋਸ਼ਲ ਮੀਡੀਆ ਤੇ ਜੋ ਚੀਜ਼ ਚੱਲ ਰਹੀ ਹੈ, ਅਸਲ ਵਿੱਚ ਉਹ ਸਿੱਖ ਨਹੀਂ ਹੈ।
ਹੂੰ।
ਉਸ ਨੇ ਕੁਝ ਚੰਦ ਰੁਪਈਆਂ ਦੀ ਲਾਲਚ ਵਿੱਚ ਪਹਿਲਾਂ ਵੀ ਧਰਮ ਪਰਿਵਰਤਨ ਕਰ ਚੁੱਕਿਆ ਆ।
ਧਰਮ ਪਰਿਵਰਤਨ ਕਰ ਚੁੱਕਿਆ ਪਹਿਲਾਂ?
ਬਿਲਕੁਲ ਧਰਮ ਪਰਿਵਰਤਨ ਕਰ ਚੁੱਕਾ ਆ। ਔਰ ਦੁਬਾਰਾ ਜਦੋਂ ਇਹ ਕੋਈ ਉਹਨੂੰ ਨੌਕਰੀ ਨਹੀਂ ਮਿਲਦੀ ਸੀਗੀ, ਕਿਸੇ ਸਿੱਖ ਸੰਸਥਾ ਵਿੱਚ ਨੌਕਰੀ ਲੈਣ ਵਾਸਤੇ ਉਹਨੇ ਆਪਣਾ ਦਾੜਾ ਰੱਖਿਆ ਤੇ ਡੋਰੀ ਵਾਲੀ ਛੋਟੀ ਕਿਰਪਾਨ ਪਾ ਲਈ, ਜਿਹੜੀ ਕਿ ਸਿੱਖੀ ਵਿੱਚ ਪ੍ਰਮਾਣਿਤ ਨਹੀਂ ਹੈਗੀ, ਤੇ ਅਸੀਂ ਕਹਿੰਦੇ ਹਾਂ ਉਹ ਸਿੱਖ ਨਹੀਂ ਹੈ।
ਹੂੰ
ਅਸੀਂ ਕਹਿ ਸਕਦੇ ਸਿੱਖੀ ਦੇ ਭੇਸ ਦੇ ਵਿੱਚ ਇੱਕ ਦਰਿੰਦਾ ਜੀ।
ਸਿੱਖੀ ਦੇ ਭੇਸ਼ ਵਿੱਚ ਜੀ ਉਹਨੇ ਪਹਿਲਾਂ ਹੀ ਭੇਸ਼ ਧਾਰਨ ਕੀਤਾ ਹੋਇਆ ਸੀਗਾ, ਦਰਿੰਦਾ ਬਣ ਕੇ ਸਮਾਜ ਵਿੱਚ ਘੁੰਮ ਰਿਹਾ ਸੀਗਾ। ਬੱਚਿਆਂ ਨੂੰ, ਚਾਲੀ ਪੰਜਾਹ ਬੱਚਿਆਂ ਨੂੰ ਰੋਜ਼ ਘਰ ਛੱਡਦਾ ਸੀ, ਘਰੋਂ ਸਕੂਲ ਛੱਡਦਾ ਸੀ। ਕੀ ਉਹਦੀ ਮਾਨਸਿਕਤਾ ਹੋਏਗੀ ਜਿਹੜਾ ਉਹਨੇ ਕੰਮ ਕੀਤਾ?
ਮਤਲਬ ਤੁਹਾਡੇ ਕਹਿਣ ਤੁਹਾਡੇ ਕਹਿਣ ਤੋਂ ਭਾਵ ਹੈ ਤੁਸੀਂ ਕਹਿ ਰਹੇ ਹੋ ਵੀ ਉਹਨੇ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ ਸੀ, ਉਹ ਸਿਰਫ ਦਿਖਾਵਾ ਬਣਾਇਆ।
ਨਹੀਂ, ਅੰਮ੍ਰਿਤਪਾਨ ਨਹੀਂ ਕੀਤਾ ਸੀ ਉਹਨੇ, ਉਹ ਸਿਰਫ ਦਿਖਾਵਾ ਬਣਾਇਆ ਹੋਇਆ ਸੀ। ਕੀ ਪਤਾ ਕਿਸ ਤਰੀਕੇ ਨਾਲ ਉਹਨੂੰ ਸਿੱਖ ਬਣਾ ਕੇ ਕੰਮ ਕਰਵਾਇਆ ਗਿਆ ਸਿੱਖੀ ਨੂੰ ਬਦਨਾਮ ਕਰਨ ਵਾਸਤੇ। ਤੁਸੀਂ ਦੇਖਿਆ ਹੋਣਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਠੂਆ ਦੇ ਵਿੱਚ ਛੇ ਬ੍ਰਾਹਮਣਾਂ ਨੇ ਮੰਦਿਰ ਦੇ ਵਿੱਚ ਇੱਕ ਲੜਕੀ ਨੂੰ ਛੇ ਦਿਨ ਰੇਪ ਕੀਤਾ, ਫਿਰ ਉਹਦਾ ਕਤਲ ਕਰ ਦਿੱਤਾ, ਜਿਨ੍ਹਾਂ ਤੇ ਕਾਰਵਾਈ ਵੀ ਕੋਈ ਨਹੀਂ ਹੋਈ।
ਹੂੰ
ਤੁਸੀਂ ਉਹਨੂੰ ਬ੍ਰਾਹਮਣ ਕਹਿੰਦੇ ਹੋ? ਸਾਡੀ ਸਿੱਖੀ, ਸਾਡੀ ਗੁਰਬਾਣੀ ਇਹ ਕਹਿੰਦੀ, ਸੋ ਬ੍ਰਾਹਮਣ ਜੋ ਬ੍ਰਹਮ ਬਿੰਦੇ, ਜਿਹਦੇ ਚ ਬ੍ਰਹਮ ਵਸਿਆ, ਜਿਹਦੇ ਚ ਪਰਮਾਤਮਾ ਵਸਿਆ।
ਨਹੀਂ। ਹੂੰ ਹੂੰ।
ਤੇ ਸਿੱਖੀ ਤਾਂ ਇੱਕ ਸਿੱਖੀ ਦਾ ਸਿਧਾਂਤ ਹੈ, ਜੋ ਸਿੱਖੀ ਦੇ ਅਸੂਲ ਨੇ, ਉਹ ਤਾਂ ਸਦਾ ਹੀ ਸ਼ਿਸ਼ ਆ, ਗੁਰੂ ਦੀ ਮਰਿਆਦਾ 'ਚ ਰਹਿਣ ਵਾਲਾ ਸਿੱਖ ਆ।
ਮਤਲਬ ਉਹਦੇ ਮਤਲਬ ਉਹਦੇ ਕਰਮ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਕਿਸੇ ਧਰਮ ਵਿਸ਼ੇਸ਼ ਜਾਂ ਜਾਤ ਪਾਤ ਵੱਲ।
ਨਾ ਇਹ ਸਿੱਖ ਆ ਤੇ ਨਾ ਉਹ ਬ੍ਰਾਹਮਣ ਨੇ। ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਦਰਿੰਦਿਆਂ ਦਾ। ਹਾਂ, ਉਹਦੇ ਦੋਸ਼ ਨੂੰ ਧਿਆਨ ਦਿਓ। ਉਹਨੂੰ ਅਸੀਂ ਪੁਰਜੋਰ ਮੰਗ ਕਰਦੇ ਹਾਂ ਪ੍ਰਧਾਨ ਮੰਤਰੀ ਦੇ ਚਰਨਾਂ ਵਿੱਚ ਔਰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਐਸਾ ਕਾਨੂੰਨ ਬਣਾਓ ਕਿ ਉਹਨੂੰ ਫਾਂਸੀ ਹੋਵੇ। ਤੁਹਾਨੂੰ ਪਤਾ ਹੈ ਇਦਾਂ ਦੇ ਕੇਸਾਂ ਵਿੱਚ ਇੱਕ ਦੋ ਬੰਦਿਆਂ ਨੂੰ ਅੱਜ ਤੱਕ ਫਾਂਸੀ ਹੋਈ ਹੈ, ਬਾਕੀਆਂ ਨੂੰ ਕਿਉਂ ਨਹੀਂ ਹੋਈ? ਜਦੋਂ ਇਦਾਂ ਦੇ ਕੇਸਾਂ ਦੇ ਵਿੱਚ ਪੋਸਕੋ ਦੇ ਵਿੱਚ ਛੋਟੀ ਉਮਰ ਨਾਲ ਬੱਚਿਆਂ ਨਾਲ ਜਿਹੜੇ ਬਲਾਤਕਾਰ ਕਰਕੇ ਕਤਲ ਕਰਦੇ ਆ, ਜਦੋਂ ਆਮ ਕਰਕੇ ਸਭ ਨੂੰ ਇਸ ਤਰ੍ਹਾਂ ਦੇ ਕੇਸਾਂ ਵਿੱਚ ਫਾਂਸੀ ਹੋਣ ਲੱਗ ਪਈ ਤੇ ਤਾਂ ਲੋਕ ਡਰਨਗੇ, ਜਿਵੇਂ ਅਰਬ ਕੰਟਰੀਆਂ ਦੇ ਵਿੱਚ ਕਾਨੂੰਨ ਆ।